ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੀ ਵੀਡੀਓ ਬਹੁਤ ਵਧੀਆ ਚੱਲੀ ਆ, ਤੇ ਉਹਦੀ ਖੁਸ਼ੀ 'ਚ ਅਸੀਂ ਅੱਜ ਆਏ ਸਾਡੇ ਨਾਲ ਗੁਰਦਾਸਪੁਰ ਥੋੜੀ ਪਾਰਟੀ ਕਰਨ। ਤੇ ਹਾਂਜੀ, ਆਓ ਉਧਰ ਵੀ ਹੱਥ ਜੋੜਨ ਡਿਆ।
ਲਓ ਜੀ, ਪੀਸ ਸਾਰੇ ਵੇਖ ਲਈ ਆ। ਹਾਂਜੀ ਉਸਤਾਦ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਆਏ ਜੀ?
ਇੱਥੇ ਹੀ ਆਏ ਬਸ।
ਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਗੱਲ ਕਰ ਦੋ ਕਹਿੰਦੇ।
ਤੇ ਇਹ ਵਿਚੋਲਾ ਸਾਹਿਬ ਨੇ ਅਸਲ 'ਚ ਸਾਡੇ ਮੇਨ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁਪਿੰਦਰ ਜੀ ਨੇ
ਇਹ ਅਸਲ 'ਚ ਨਾ ਰੁਪਿੰਦਰ ਭਾਬੀ ਦੇ ਨਾ ਗੱਡੀ ਦਾ ਸਿਲਸਿਲਾ ਜਿਹੜਾ ਸੀਗਾ ਉਹ ਪੂਰਾ ਨਹੀਂ ਮੁੱਕਣ ਡਿਆ।
ਹਾਂ, ਰਮਨ ਭੈਣ ਜੀ ਤੇ ਰੁਪਿੰਦਰ ਜੀ ਨੇ ਸੱਟ ਲਾਤੀ ਆ। ਆ ਵੇਖੋ ਚਪੇੜ ਮਾਰੀ ਰੁਪਿੰਦਰ ਨੇ।
ਅਸਲ 'ਚ ਗੱਡੀ ਦਾ ਜਿਹੜਾ ਮੁੱਦਾ ਸੀਗਾ ਉਹ ਸਾਡਾ ਮੁੱਕਣ ਨਹੀਂ ਡਿਆ, ਤੇ ਅਸੀਂ ਸੋਚਿਆ ਵੀ ਸਾਰੇ ਜਣੇ ਬਹਿ ਕੇ ਨਾ ਪਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਡੀ ਦੇ ਮੁੱਦੇ ਤੇ ਡਿਸਕਸ
ਇਹ ਪ੍ਰਾਹੁਣਾ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਾਰੇ ਜਣੇ ਕਹਿੰਦੇ ਵੀ ਦੁਬਾਰਾ ਠਾਕਾ ਲਾਇਆ ਜਾਵੇ ਤੇ ਫਿਰ ਤੋਂ ਗੱਲ ਕੀਤੀ ਜਾਵੇ।
ਇਹ ਢੀਠ ਜਵਾਈ ਆ, ਢੀਠ ਜਵਾਈ।
ਮੈਂ ਮੈਂ ਇੱਥੇ ਬਹਿ ਕੇ ਰੋਟੀ ਖਾਣੀ ਆ, ਵੇਖੋ ਮੈਂ ਇਹਨਾਂ ਨੂੰ ਵੀ ਖਵਾਉਂਦੇ ਆ।
ਜਾਂਦਾ ਹੀ ਨਹੀਂ ਆ। ਸੇਵਾ ਨਹੀਂ ਨਾ ਕੀਤੀ ਹੈਗੀ। ਇਹ ਹੈਗਾ ਜੇ ਨੱਕ ਜਵਾਈ। ਇਹ ਆਂਦਾ ਸਹੁਰਿਆਂ ਦੇ ਘਰ ਹੀ ਰਹਿਣਾ ਮੈਂ ਬਸ।
ਉਹ ਚੰਗਾ ਭੈਣ ਜੀ, ਤੇ ਹੁਣ ਮਜ਼ੇ ਜਿਹੇ ਰਹਿ ਤੇ ਅਸੀਂ ਲੱਗੇ ਆ ਇੱਥੇ ਭੈਣ ਜੀ।
ਭਾਜੀ ਤੇ ਸੋਚ
ਸਾਰੇ ਆਰਾਮ ਨਾਲ ਬੈਠੇ, ਇਹਨੂੰ ਇਕੱਲੇ ਨੂੰ ਨਹੀਂ ਟਿਕਾਈ ਆਉਣ ਡਈ ਤੇ ਕਹਿੰਦਾ ਕਹਿੰਦਾ ਤੁਹਾਨੂੰ ਆ ਨਾਂ ਵਾਲੀਆਂ ਪਲੇਟਾਂ ਮਿਲੀਆਂ ਤੇ ਮੈਨੂੰ ਕਿਉਂ ਨਹੀਂ ਮਿਲੀ ਨਾਲ ਵਾਲੀ ਪਲੇਟ?
ਉਹ ਮੈਂ ਸੋਚਿਆ ਮੈਂ ਵੀ ਚਮਚੇ ਆਉਣਗੇ ਕਿ ਨਹੀਂ।
ਇਹ ਵਾਧੂ
ਇਹ ਗੱਲ ਗਲਤ ਵਾ।
ਇਹ ਬਹੁ ਇਹ ਮਾੜੀ ਕਿਸਮਤ ਦੇ ਨਤੀਜੇ ਹੁੰਦੇ।
ਇਹ ਗਲਤ ਗੱਲ ਵਾ, ਮੈਂ ਵਟਾ ਲੈਣੀ ਆਪਣੀ ਵਹੁਟੀ ਨਾਲ।
ਇਹਦੀ ਤੇ ਇੱਥੇ ਪੂਰੀ ਚੱਲਦੀ ਹੈ, ਇਹਨੂੰ ਨਾ ਵਾਲੀ ਨਾ ਮਿਲੇ ਤਾਂ ਗਲਤ ਗੱਲ ਵਾ।
ਗਲਤ ਗੱਲ ਹੈਗੀ ਭੈਣ ਜੀ।
ਹਾਂਜੀ ਹਾਂਜੀ।
ਭੈਣ ਜੀ ਨੂੰ ਪਤਾ ਇੱਥੇ ਮੇਰੇ ਸਪੋਰਟਰ ਬੜੇ।
ਭਾਜੀ ਆ ਲੈ ਲਓ।
ਹੁਣ ਹੁਣ ਹੋ ਜੂਗੀ, ਬਣ ਗੂ ਗੱਲ ਕਿ ਨਹੀਂ?
ਬਣ ਗਈ, ਬਣ ਗਈ। ਬਹੁਤ ਸਵਾਦ ਆ, ਬਹੁਤ ਸਵਾਦ ਬਣ ਗਈ।
ਚਾਂਪਾਂ ਖਾ ਲਈਏ, ਰੋਟੀਆਂ ਖਾ ਲਾਂਗੇ।
ਕਹਿੰਦਾ ਚਾਂਪਾ ਖਾਈਏ, ਰੋਟੀ ਆ ਖਾ ਲਾਂਗੇ।
ਚਲੀਏ ਤੇ ਵਾਲੀ ਫਿਰ
ਸਾਡੇ ਵਾਲੇ ਕੀ ਕਹਿੰਦੇ?
ਆ ਬੋਤਲ ਆ ਬੋਤਲ ਖਾਲੀ ਹੋ ਗਈ, ਮੈਂ ਜਾਂਦੇ ਜਾਂਦੇ ਛਬੀਲ ਲੈ ਜਾਂਗੇ ਇੱਥੇ। ਦੀਦੀ ਕਹਿੰਦੀ ਮੈਂ ਪੀਣੀ ਜਾ ਕੇ।
ਫਰਿੱਜ ਭਰ ਕੇ ਰੱਖ ਲੈਣਾ ਤੇ ਨਹੀਂ ਤੇ ਬਰਫ਼ ਜਮਾ ਲਿਓ, ਕੁਲਫੀਆਂ ਬਣਾ ਲਿਓ ਉਹਦੀਆਂ।
ਹੋਰ ਵੱਡਾ ਟੀਲਾ ਪਾ ਲਾਂਗੇ, ਇਹ ਟੀਲਾ ਪਾ ਲਾਂਗੇ।
ਇਹਨਾਂ ਆਹੋ ਜਿੰਨਾ ਮਈਆਂ ਨੇ ਕੁੱਤਰ ਛੱਡ ਦਿੱਤਾ।
ਤਿਆਰੀ ਤਿਆਰੀ ਤਾਂ ਇਦਾਂ ਵੀ ਸਜਾ ਕੇ ਰੱਖ ਲਿਆ ਪਲੇਟਾਂ ਸਾਰਿਆਂ ਨੇ, ਤੇ ਮੇਨ ਕੋਰਸ ਅਜੇ ਕੋਈ ਨਹੀਂ ਆਇਆ।
ਭੁੱਖ ਸਾਰਿਆਂ ਨੂੰ ਬੜੀ ਲੱਗੀ ਆ, ਸਵੇਰ ਦੇ ਪਕੌੜੇ ਖਾਦੇ ਆ।
ਸਟਾਰਟਰ ਤੇ ਆ ਗਿਆ।
ਆ ਭਾਜੀ ਚੱਲ ਗਏ।
ਕੀ ਕਹਿਣਾ ਵਾ ਉਹਨੂੰ?
ਬੁਲਾ ਕੇ ਲਿਆ, ਰੋਟੀਆਂ ਸੁੱਕੀਆਂ ਲਈ। ਮੈਂ ਲਫਾਫਾ ਲਿਆਂਦਾ, ਮੈਂ ਚ ਪਾ ਲਿਆ।
ਅਸੀਂ ਗੱਡੀ ਸ਼ਾਮੇ ਲਾਈ, ਮੇਰੇ ਕੋਲ ਤੁਰੇ ਨਹੀਂ,
ਪੌੜੀਆਂ ਤੇ ਵੇ ਉਦਾਂ।
ਭਰ ਗਏ ਆ ਜੀ।
ਵੀ ਜਿਨ੍ਹਾਂ ਜਿਨ੍ਹਾਂ ਨੇ ਸੌਂਫ ਖਾਧੀ ਇੱਧਰਲੇ ਪਾਸੇ ਆਓ ਪਹਿਲਾਂ।
ਇਹ ਸਾਰੇ
ਜਿਨ੍ਹਾਂ ਨੇ ਸੌਂਫ ਖਾਧੀ ਆ, ਸੌਂਫ ਵਾਲੇ ਸੌਂਫ ਵਾਲੇ ਸਾਰੇ ਇੱਧਰਲੇ ਪਾਸੇ ਆਓ।
ਖਾ ਕੇ ਪਾਣੀ
ਤੁਸੀਂ ਸੌਂਫ ਖਾਧੀ? ਤੁਸੀਂ ਸਾਰੇ ਜਣੇ ਬੈਠੋ ਗੱਡੀ 'ਚ, ਸੌਫਟੀ ਖਾ ਕੇ ਆ ਗਏ।
ਗੱਡੀ ਖੋਲੀ ਜੇ ਤੇ ਖੁੱਲੀ ਨਹੀਂ ਜੇ ਹੈਗੀ ਤੇ ਹੁੰਦੇ।
ਉਹ ਉਹ ਆ ਗਏ ਤੁਰ ਕੇ ਤੇ ਗੱਡੀ ਇਹਨਾਂ ਕੋਲ ਖੁੱਲਣ ਨਹੀਂ ਡਈ। ਹੁਣ ਖੁੱਲੀ ਆ। ਕਿੱਦਾਂ, ਠੀਕ ਲੱਗਾ?
ਬੜਾ ਵਧੀਆ, ਬੜਾ।
ਕਿੱਦਾਂ ਭਾਜੀ ਫਿਰ
ਰੋਟੀ ਬੜੀ ਸਵਾਦ।
ਰੋਟੀ ਠੀਕ ਹੀ ਸਵਾਦ ਆ ਉਹਦਾ ਇਹਨਾਂ ਦੀ, ਨਾਲੇ ਹੈ ਵੈਜ ਵਾ। ਮੈਂ ਗੱਡੀ ਨਹੀਂ ਖੁੱਲਣ ਡਈ।
ਇਹਨਾਂ ਕੋਲ ਨਹੀਂ, ਮੈਂ ਇੱਥੋਂ ਵੀ ਉੱਪਰ ਜਾਂਦੀ, ਚਾਬੀ ਵੀ ਲੱਗ ਜਾਂਦੀ ਹੈ ਜੀ।
ਉਹਨੂੰ ਅਸਲ ਦੱਸਿਆ ਨਹੀਂ ਨਾ, ਤੁਹਾਨੂੰ ਦੱਸਿਆ ਸੀਗਾ। ਹੁਣ
ਹਾਂਜੀ, ਉਹ ਲੈ ਜਾਈਏ ਥੋੜਾ ਜਿਹਾ। ਬਿਲਕੁਲ ਨਹੀਂ, ਗਲਤ ਗੱਲ ਹੈ।
ਖਾਣ ਵਾਲੀ ਚੀਜ਼ ਨਹੀਂ ਤਾਂ ਬੋਲੀ ਤਾਂ ਭਾਵੇਂ ਜਿੱਦਾਂ ਦੀ ਮਰਜ਼ੀ ਵੀ ਹੋਵੇ।
ਨਹੀਂ ਨਹੀਂ, ਬਹੁਤ ਸਵਾਦ ਆ ਜੀ, ਬਹੁਤ ਸਵਾਦ ਆ।
ਪਰ ਪਸੀਨਾ ਹੀ ਆਉਂਦੀ ਮੇਰੇ।
ਠੀਕ ਹੈ ਨਾ, ਉਹਦਾ ਸਵਾਦ ਹੈ ਨਾ? ਆ ਨਹੀਂ ਨਹੀਂ ਨਹੀਂ,
ਭਾਵੇਂ ਸਵਾਦ ਹੋਏ ਜਾਂ ਨਾ ਹੋਏ।
ਖਾਣੀ ਜ਼ਰੂਰ,
ਸਵਾਦ ਵਾ, ਠੀਕ ਆ ਜੀ।
ਖਾਣੀ ਪੈਣੀ ਆ।
ਉਧਰ ਲਓ ਭਾਈ ਉਹਨੂੰ।
ਭਾਜੀ ਫੜੋ।
ਉਹ ਦੀਪਾਂ ਜਿੰਦੋ ਇੱਕ ਚੱਲ ਬਾਪਾ।
ਮੈਂ ਉਹ ਭਾਜੀ ਫੜ।
ਭਾਜੀ ਭਾਜੀ ਫੜਨ ਲੱਗੇ, ਹੱਥ ਗਾਂਹ ਕਰਨ ਲੱਗੇ ਤੇ ਗੋਲੇ ਆ ਗਏ।
ਤੁਹਾਡੀ ਵੋਟੀ ਨੀ ਦਿੱਤੀ ਭਾਈ, ਤੁਹਾਡੀ ਵੋਟੀ ਨੀ ਦਿੱਤੀ, ਮੈਂ ਧੱਕਾ ਨਹੀਂ
ਸਾਰੀ ਸਾਰੀ ਉਮਰ ਦਾ ਵੈਰ ਪੈ ਗਿਆ ਵਾ।
ਉਹ ਦੁਸ਼ਮਣੀ ਦੁਸ਼ਮਣ ਹੋ ਗਿਆ ਪੁੱਤ ਹੁਣ ਤੋਂ।
ਇਹ ਉਮਰਾਂ ਤੱਕ ਇਧਰ ਦੋ ਭਾਈ।
ਇਹ ਬੰਦਾ ਕਦੀ ਸਾਡੇ ਚ ਰਲਿਆ ਨਹੀਂ ਕਦੀ ਬੰਦਾ ਇਹ ਵਾਲਾ।
ਨਹੀਂ, ਮਿਕਸ
ਸਾਰੇ ਜਣੇ ਸਾਰੇ ਵਨੀਲਾ ਖਾਣੇ ਤੇ ਕਹਿੰਦਾ ਮੈਨੂੰ ਇਹ ਮਿਕਸ ਦੇ
ਇਹ ਮੈਨੂੰ ਵੀ ਮਿਲਾਉਂਦਾ ਨਾ।
ਆ ਮਿਕਸ ਨਹੀਂ ਯਾਰ, ਨਹੀਂ ਨਵੀਂ ਆਈ
ਦਿਓ।
ਨਾ ਉਹਦਾ ਸਵਾਦ ਆਵੇ ਤੇ ਨਾ ਉਹਦਾ ਆਵੇ।
ਮਿਕਸ।
ਨਹੀਂ ਤੇ ਭਰਾ ਇੱਕੋ ਚੀਜ਼ ਖਾਵਾਂਗੇ।
ਜਿਹੜੀ ਚੀਜ਼ ਤੂੰ ਕਹਿਣ ਡਿਆ ਉਹ ਹੀ ਬਣਾ ਲਈਏ ਤੂੰ।
ਇੱਕ ਉਹ ਭਾਜੀ ਨੂੰ ਦੋ। ਭਾਜੀ ਸਿੰਪਲ ਕਿ ਜਾਂ ਮਿਕਸ?
ਅਭੀ
ਸਿੰਪਲ ਇੱਕ। ਆਹ ਹਜੇ ਸੌਫਟ ਹੀ ਖਾਧੀ ਤੇ ਪਤਾ ਜੰਗ ਹੀ ਜਿੱਤਣ ਵਾਲੀ ਗੱਲ ਹੋ ਗਈ ਉਹਦਾ। ਮੈਂ ਨਹੀਂ, ਭਾਜੀ ਨੇ ਖਾ ਲਈ, ਉਹਦਾ ਭਾਜੀ ਨੂੰ ਆ ਗਿਆ ਵਾ।
ਮੁੱਛਾਂ ਲਿਆਵਾਂ ਤਾਂ ਰੋਹ ਲਾਈ ਦੀ।
ਹਾਂ ਤੋਲੋ, ਚੱਲੀਏ ਵੀ ਘਰ ਨੂੰ ਹੁਣ। ਉਹ ਦੱਸ, ਮੈਂ ਕਿਹਾ ਦੋ ਵਜੇ ਦਾ ਟਾਈਮ, ਕਿਤੇ ਅੱਜ ਵਾਂਗੂ ਨਾ ਗਲਤੀ ਹੋਵੇ।
ਮੈਂ ਰਾਤੀ ਆਪ ਪਰਮੀਤ ਨੂੰ ਕਿਹਾ, ਮੈਂ ਸਵੇਰੇ ਸਾਢੇ ਚਾਰ ਵਜੇ ਅਲਾਰਮ ਲਾ ਲਿਓ।
ਉਸੇ ਹਿਸਾਬ ਨਾਲ ਅਲਾਰਮ ਲਾ ਲਿਆ ਤੁਸੀਂ।
ਇੰਨਾ ਨਹੀਂ ਮੈਨੂੰ ਪਤਾ ਟਾਈਮ ਗਿਆਰਾਂ ਵਜੇ ਦਾ ਆ, ਅਸੀਂ ਘਰੋਂ ਆਏ ਸਾਢੇ ਅੱਠ ਦੇ ਹਿਸਾਬ ਨਾਲ।
ਅੱਛਾ ਠੀਕ ਹੈ ਭਾਜੀ ਫਿਰ, ਠੀਕ ਹੈ ਪ੍ਰੀਤ ਮਾਸੀ।
ਲਿਆਓ ਯਾਰ, ਬਣੀ ਕਿ ਨਹੀਂ?
ਜਿੰਨੇ ਮੈਂਗੋ ਸ਼ੇਕ ਆਪਣੀ ਮਰਜ਼ੀ ਨਾਲ ਖਾਦਾ ਉਹਨੇ ਨਿੰਮ ਕਿੱਥੋਂ ਦੇ
ਇਹ ਚੋਂ ਦਸ ਰੁਪਏ ਦੇ ਭਾ ਨੂੰ ਕੱਢ ਕੇ। ਪੱਕੀ ਗੱਲ ਆ? ਤੇ ਗੱਲ ਭਾ ਫਿਰ ਵਧੀਆ ਹੋ ਗਈ ਨਾ, ਫਿਰ ਨਜ਼ਾਰਾ ਆ ਗਿਆ।
ਲਿਆਓ, ਮੈਂ ਮਸਰ ਖਾਣਾ।
ਉਹ ਆਹ ਚੀਜ਼ ਵਧੀਆ ਉਦਾਂ ਵੈਸੇ ਬਣਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੀ ਵੀਡੀਓ ਬਹੁਤ ਵਧੀਆ ਚੱਲੀ ਆ ਤੇ ਉਹਦੀ ਖੁਸ਼ੀ 'ਚ ਅਸੀਂ ਅੱਜ ਆਏ ਸਾਡੇ ਗੁਰਦਾਸਪੁਰ ਥੋੜੀ ਪਾਰਟੀ ਕਰਨ। ਤੇ ਹਾਂਜੀ, ਆਓ ਉਧਰ ਵੀ ਹੱਥ ਜੋੜਨ ਡਿਆ।
ਲਓ ਜੀ, ਪੀਸ ਬੜੇ ਟੇਸਟੀ ਆ।
ਮਾਰਦੇ
ਹਾਂਜੀ ਉਸਤਾਦ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਆਏ ਜੇ?
ਇੱਥੇ ਹੀ ਆਏ ਬਸ।
ਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਗੱਲ ਕਰ ਦੋ ਕਹਿੰਦੇ।
ਤੇ
ਇਹ ਵਿਚੋਲਾ ਸਾਹਿਬ ਨੇ,
ਇਹ ਵਿਚੋਲਾ ਸਾਹਿਬ ਨੇ ਅਸਲ 'ਚ ਸਾਡੇ ਮੇਨ,
ਮੰਮੀ ਡੈਡੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁਪਿੰਦਰ ਜੀ ਨੇ ਨਹੀਂ
ਇਹ ਅਸਲ 'ਚ ਨਾ ਰੁਪਿੰਦਰ ਭਾਬੀ ਦੇ ਨਾ ਗੱਡੀ ਦਾ ਸਿਲਸਿਲਾ ਜਿਹੜਾ ਸੀਗਾ ਉਹ ਪੂਰਾ ਨਹੀਂ ਮੁੱਕਣ ਡਿਆ।
ਆ ਰਮਨ ਭੈਣ ਜੀ ਦੇ ਰੁਪਿੰਦਰ ਜੀ ਨੇ ਸੱਟ ਲਾਤੀ ਆ। ਆ ਵੇਖੋ ਚਪੇੜ ਮਾਰੀ ਰੁਪਿੰਦਰ ਨੇ।
ਅਸਲ 'ਚ ਗੱਡੀ ਦਾ ਜਿਹੜਾ ਮੁੱਦਾ ਸੀਗਾ ਉਹ ਸਾਡਾ ਮੁੱਕਣ ਨਹੀਂ ਡਿਆ ਤੇ ਅਸੀਂ ਸੋਚਿਆ ਵੀ ਸਾਰੇ ਜਣੇ ਬਹਿ ਕੇ ਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਡੀ ਦੇ ਮੁੱਦੇ ਤੇ ਡਿਸਕਸ
ਇਹ ਪ੍ਰਾਹੁਣਾ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਾਰੇ ਜਣੇ ਕਹਿੰਦੇ ਵੀ ਦੁਬਾਰਾ ਠਾਕਾ ਲਾਇਆ ਜਾਵੇ ਤੇ ਫਿਰ ਤੋਂ ਗੱਲ ਕੀਤੀ ਜਾਵੇ।
ਇਹ ਢੀਠ ਜਵਾਈ ਆ, ਢੀਠ ਜਵਾਈ।
ਮੈਂ ਮੈਂ ਇੱਥੇ ਬਹਿ ਕੇ ਰੋਟੀ ਖਾਣੀ ਆ, ਵੇਖੋ ਮੈਂ ਇਹਨਾਂ ਨੂੰ ਵੀ ਖਵਾਉਂਦੇ ਆ।
ਜਾਂਦਾ ਹੀ ਨਹੀਂ ਆ। ਸੇਵਾ ਨਹੀਂ ਨਾ ਕੀਤੀ ਹੈਗੀ।
ਇਹ ਹੈਗਾ ਜੇ ਨੰਗ ਜਵਾਈ, ਇਹਦੇ ਕੱਖ ਨਹੀਂ ਜੇ।
ਇਹ ਆਂਦਾ ਸਹੁਰਿਆਂ ਦੇ ਘਰ ਹੀ ਰਹਿਣਾ ਮੈਂ ਬਸ।
ਉਹ ਚੰਗਾ ਭੈਣ ਜੀ, ਤੇ ਮਜ਼ੇ ਜਿਹੇ ਰਹਿ ਤੇ ਅਸੀਂ ਲੱਗੇ ਆ ਇੱਥੇ ਭੈਣ ਜੀ।
ਭਾਜੀ ਤੇ ਸੋਰੀ।
ਸਾਰੇ ਆਰਾਮ ਨਾਲ ਬੈਠੇ, ਇਹਨੂੰ ਇਕੱਲੇ ਨੂੰ ਨਹੀਂ ਟਿਕਾਈ ਆਉਣ ਡਈ ਤੇ ਕਹਿੰਦਾ ਕਹਿੰਦਾ ਤੁਹਾਨੂੰ ਆ ਨਾਂ ਵਾਲੀਆਂ ਪਲੇਟਾਂ ਮਿਲੀਆਂ ਤੇ ਮੈਨੂੰ ਕਿਉਂ ਨਹੀਂ ਮਿਲੀ ਨਾਂ ਵਾਲੀ ਪਲੇਟ?
ਉਹ ਮੈਂ ਸੋਚਿਆ ਮੈਂ ਵੀ ਚਮਚੇ ਆਉਣਗੇ ਕਿ ਨਹੀਂ।
ਇਹ ਵਾਧੂ
ਇਹ ਗੱਲ ਗਲਤ ਵਾ ਇਹ ਗਲਤ ਗੱਲ ਵਾ, ਮੈਂ ਵਟਾ ਲੈਣੀ ਆਪਣੀ ਵਹੁਟੀ ਨਾਲ।
ਇਹ ਬਹੁ ਇਹ ਮਾੜੀ ਕਿਸਮਤ ਦੇ ਨਤੀਜੇ ਹੁੰਦੇ।
ਇਹਦੀ ਤੇ ਇੱਥੇ ਪੂਰੀ ਚੱਲਦੀ ਹੈ, ਇਹਨੂੰ ਨਾ ਵਾਲੀ ਨਾ ਮਿਲੇ ਤਾਂ ਗਲਤ ਗੱਲ ਵਾ।
ਗਲਤ ਗੱਲ ਹੈਗੀ ਭੈਣ ਜੀ।
ਹਾਂਜੀ ਹਾਂਜੀ।
ਭੈਣ ਜੀ ਨੂੰ ਪਤਾ ਇੱਥੇ ਮੇਰੇ ਸਪੋਰਟਰ ਬੜੇ।
ਭਾਜੀ ਆ ਲੈ ਲਓ।
ਹੁਣ ਹੁਣ ਹੋ ਜੂਗੀ, ਬਣ ਗਈ ਗੱਲ ਕਿ ਨਹੀਂ?
ਬਣ ਗਈ, ਬਹੁਤ ਸਵਾਦ ਆ, ਬਹੁਤ ਸਵਾਦ ਆ।
ਚਾਂਪਾਂ ਖਾਈਏ, ਰੋਟੀਆਂ ਖਾ ਲਾਂਗੇ।
ਕਹਿੰਦਾ ਚਾਂਪਾ ਖਾਈਏ, ਰੋਟੀ ਆ ਖਾ ਲਾਂਗੇ।
ਚਲੀਏ ਤੇ ਜਾਣੀ ਫਿਰ।
ਸੱਟੇ ਵਾਲੇ ਕੀ ਕਹਿੰਦੇ?
ਆ ਬੋਤਲ ਆ ਬੋਤਲ ਖਾਲੀ ਹੋ ਗਈ, ਮੈਂ ਜਾਂਦੇ ਨੂੰ ਛਬੀਲ ਲੈ ਜਾਂਗੇ ਇੱਥੇ। ਬੀਬੀ ਕਹਿੰਦੀ ਮੈਂ ਪੀਣੀ ਜਾ ਕੇ।
ਫਰਿੱਜ ਭਰ ਕੇ ਰੱਖ ਲੈਣਾ ਤੇ ਨਹੀਂ ਤੇ ਬਰਫ਼ ਜਮਾ ਲਿਓ, ਕੁਲਫੀਆਂ ਬਣਾ ਲਿਓ ਉਹਦੀਆਂ।
ਹੋਰ ਵੱਡਾ ਪੀਲਾ ਪਾ ਲਾਂਗੇ, ਪੀਲਾ ਪਾ ਲਾਂਗੇ।
ਇਹਨਾਂ ਆਹੂ ਜਿੰਨਾ ਮਈਆਂ ਨੇ ਕੁੱਤਰ ਛੱਡ ਦਿੱਤੇ।
ਤਿਆਰੀ ਤਿਆਰੀ ਤਾਂ ਇਦਾਂ ਵੀ ਸਜਾ ਕੇ ਰੱਖ ਲਿਆ ਪਲੇਟਾਂ ਸਾਰਿਆਂ ਨੇ ਤੇ ਮੇਨ ਕੋਰਸ ਅਜੇ ਕੋਈ ਨਹੀਂ ਆਇਆ।
ਭੁੱਖ ਸਾਰਿਆਂ ਨੂੰ ਬੜੀ ਲੱਗੀ ਆ, ਸਵੇਰ ਦੇ ਪਕੌੜੇ ਖਾਦੇ ਆ।
ਸਟਾਰਟਰ ਤੇ ਆ ਗਿਆ।
ਆ ਭਾਜੀ ਚੱਲ ਗਏ।
ਕੀ ਕਹਿਣਾ ਵਾ ਉਹਨੂੰ?
ਬੁਲਾ ਕੇ ਲਿਆ, ਰੋਟੀਆਂ ਸੁੱਕੀਆਂ ਲਈ।
ਅਈ ਗੱਡੀ ਸ਼ਾਮੇ ਲਾਈ, ਮੇਰੇ ਕੋਲ ਤੁਰੇ ਨਹੀਂ
ਪੌੜੀਆਂ ਤੇ ਵੇਖ ਤਾਂ
ਭਰ ਗਏ ਹੈਗੇ
ਵੀ ਜਿਨ੍ਹਾਂ ਜਿਨ੍ਹਾਂ ਨੇ ਸੌਂਫ ਖਾਧੀ ਇੱਧਰਲੇ ਪਾਸੇ ਆਓ ਪਹਿਲਾਂ।
ਸਾਰੇ
ਜਿਨ੍ਹਾਂ ਨੇ ਸੌਂਫ ਖਾਧੀ ਆ, ਸੌਂਫ ਵਾਲੇ ਸੌਂਫ ਵਾਲੇ ਸਾਰੇ ਇੱਧਰਲੇ ਪਾਸੇ ਆਓ।
ਖਾ ਕੇ ਪਰ
ਤੁਸੀਂ ਸੌਂਫ ਖਾਧੀ? ਤੁਸੀਂ ਸਾਰੇ ਜਣੇ ਬੈਠੋ ਗੱਡੀ 'ਚ, ਸੌਫਟੀ ਖਾ ਕੇ ਆ ਗਏ।
ਗੱਡੀ ਖੋਲੀ ਜੇ ਤੇ ਖੁੱਲੀ ਨਹੀਂ ਜੇ ਹੈਗੀ ਤੇ ਉਹ ਤੇ
ਉਹ ਉਹ ਆ ਗਏ ਤੁਰ ਕੇ ਤੇ ਗੱਡੀ ਇਹਨਾਂ ਕੋਲ ਖੁੱਲਣ ਨਹੀਂ ਡਈ। ਹੁਣ ਖੁੱਲੀ ਆ। ਕਿੱਦਾਂ ਠੀਕ ਲੱਗਾ? ਕਿੱਦਾਂ ਭਾਜੀ ਫਿਰ
ਰੋਟੀ ਬੜੀ ਸਵਾਦ।
ਰੋਟੀ ਠੀਕ ਹੀ ਸਵਾਦ ਹੁੰਦਾ ਇਹਨਾਂ ਦੀ, ਨਾਲੇ ਹੈ ਵੈਜ ਵਾ। ਮੈਂ ਗੱਡੀ ਨਹੀਂ ਖੁੱਲਣ ਡਈ।
ਇਹਨਾਂ ਕੋਲ ਦੇ ਮੈਂ ਇੱਥੋਂ ਵੀ ਉਂਗਲ ਜਾਂਦੀ, ਚਾਬੀ ਵੀ ਲੱਗ ਜਾਂਦੀ ਹੈ ਜੀ।
ਉਹਨੂੰ ਅਸਲ ਦੱਸਿਆ ਨਹੀਂ ਨਾ, ਤੁਹਾਨੂੰ ਦੱਸਿਆ ਸੀਗਾ। ਹੁਣ
ਹਾਂਜੀ, ਆਓ ਲੈ ਜਾਈਏ ਸਮਾਨ। ਬਿਲਕੁਲ ਨਹੀਂ, ਗਲਤ ਗੱਲ ਹੈ।
ਖਾਣ ਵਾਲੀ ਚੀਜ਼ ਨਹੀਂ ਤਾਂ ਬੋਲੀ ਤਾਂ ਭਾਵੇਂ ਜਿੱਦਾਂ ਦੀ ਮਰਜ਼ੀ ਵੀ ਹੋਵੇ।
ਨਹੀਂ ਨਹੀਂ, ਬਹੁਤ ਸਵਾਦ ਆਈ, ਬਹੁਤ ਸਵਾਦ ਹੈ।
ਪਰ ਸੀਦਾ ਹੀ ਆਉਂਦੀ ਮੈਨੂੰ।
ਠੀਕ ਹੈ ਨਾ, ਉਹਦਾ ਸਵਾਦ ਹੈ ਨਾ? ਆ ਨਹੀਂ ਨਹੀਂ ਨਹੀਂ,
ਯਾਰ ਵਾ ਮਾਸਟਰ ਇਹਦਾ ਭਾਵੇਂ ਸਵਾਦ ਹੋਏ ਜਾਂ ਨਾ ਹੋਏ, ਸਵਾਦ ਵਾ।
ਖਾਣੀ ਜ਼ਰੂਰ।
ਠੀਕ ਆ ਜੀ।
ਖਾਣੀ ਪੈਣੀ ਆ।
ਉਧਰ ਲਓ ਭਾਈ ਉਹਨੂੰ।
ਭਾਜੀ ਫੜੋ
ਉਹ ਦੀਪਾ ਜੀ ਨੂੰ ਦੋ ਇੱਕ। ਅਰੇ ਬਾਪਾ
ਮੈਂ ਉਹ ਭਾਜੀ ਫੜ।
ਭਾਜੀ ਭਾਜੀ ਫੜਨ ਲੱਗੇ, ਹੱਥ ਗਾਂਹ ਕਰਨ ਲੱਗੇ ਤੇ ਗੋਲਿਆ
ਤੁਹਾਡੀ ਵੋਟੀ ਨੀ ਦਿੱਤੀ ਭਾਈ, ਤੁਹਾਡੀ ਵੋਟੀ ਨੀ ਦਿੱਤੀ, ਮੈਂ ਧੱਕਾ ਨਹੀਂ।
ਸਾਰੀ ਸਾਰੀ ਉਮਰ ਦਾ ਵੈਰ ਪੈ ਗਿਆ ਵਾ।
ਉਹ ਦੁਸ਼ਮਣੀ ਦੁਸ਼ਮਣ ਹੋ ਗਿਆ ਪੁੱਤ ਹੁਣ ਤੋਂ।
ਇਧਰ ਦੋ ਭਾਈ।
ਇਹ ਬੰਦਾ ਕਦੀ ਸਾਡੇ ਚ ਰਲਿਆ ਨਹੀਂ ਕਦੀ ਬੰਦਾ ਇਹ ਵਾਲਾ।
ਨਹੀਂ, ਮਿਕਸ।
ਸਾਰੇ ਜਣੇ ਸਾਰੇ ਵਨੀਲਾ ਖਾਣੇ ਤੇ ਕਹਿੰਦਾ ਮੈਨੂੰ ਇਹ ਮਿਕਸ ਦੇ ਦਿਓ।
ਇਹ ਮੈਨੂੰ ਵੀ ਮਾਰਦਾ ਨਾ
ਨਹੀਂ ਯਾਰ, ਫਿਰ ਨਹੀਂ ਨਵੀਂ ਆਈ ਮਿਕਸ।
ਨਾ ਉਹਦਾ ਸਵਾਦ ਆਵੇ ਤੇ ਨਾ ਉਹਦਾ ਆਵੇ।
ਨਹੀਂ ਤੇ ਭਰਾ ਇੱਕੋ ਚੀਜ਼ ਖਾਵਾਂਗੇ।
ਇਹ ਕੀ ਤੂੰ ਕਹਿਣ ਡਿਆ ਉਹ ਹੀ ਬਣਾ ਲਈਏ ਤੂੰ।
ਇੱਕ ਉਹ ਭਾਜੀ ਨੂੰ ਦੋ। ਭਾਜੀ ਸਿੰਪਲ ਕਿ ਜਾਂ ਮਿਕਸ? ਸਿੰਪਲ ਇੱਕ।
ਅਭੀ ਹੋ ਗਈ।
ਆਹ ਹਜੇ ਸੌਫਟ ਹੀ ਖਾਧੀ ਤੇ ਪਤਾ ਜੰਗ ਹੀ ਜਿੱਤਣ ਵਾਲੀ ਗੱਲ ਹੋ ਗਈ ਉਹਦਾ। ਮੈਂ ਨਹੀਂ ਭਾਜੀ ਨੇ ਖਾ ਲਈ, ਉਹਦਾ ਭਾਜੀ ਨੂੰ ਆ ਗਿਆ ਵਾ।
ਮੁੱਛਾਂ ਤੇ ਆਉਂ ਜਿਹੜਾ ਰੋਹ ਲਾਈ ਦੀ।
ਉਹ ਉੱਥੇ ਜਾ, ਪਾਣੀ ਮਾਰੇ।
ਹਾਂ ਤੋਲੋ ਚੱਲੀਏ ਵੀ ਘਰ ਨੂੰ ਹੁਣ। ਉਹ ਦੱਸ ਮੈਂ ਕਿਹਾ ਦੋ ਵਜੇ ਦਾ ਟਾਈਮ, ਕਿਤੇ ਅੱਜ ਵਾਂਗੂ ਨਾ ਗਲਤੀ ਹੋਵੇ।
ਮੈਂ ਰਾਤੀ ਆਪ ਪਰਮੀਤ ਨੂੰ ਕਿਹਾ, ਮੈਂ ਸਵੇਰੇ ਸਾਢੇ ਚਾਰ ਵਜੇ ਅਲਾਰਮ ਲਾ ਲਿਓ।
ਉਸੇ ਹਿਸਾਬ ਨਾਲ ਅਲਾਰਮ ਲਾ ਲਿਆ ਤੁਸੀਂ।
ਇੰਨਾ ਨਹੀਂ ਮੈਨੂੰ ਪਤਾ ਟਾਈਮ ਗਿਆਰਾਂ ਵਜੇ ਦਾ ਆ, ਅਸੀਂ ਘਰੋਂ ਆਏ ਸਾਢੇ ਅੱਠ ਦੇ ਹਿਸਾਬ ਨਾਲ।
ਅੱਛਾ ਠੀਕ ਹੈ ਭਾਜੀ ਫਿਰ ਠੀਕ ਹੈ ਪ੍ਰੀਤ ਮਾਸੀ।
ਲਿਆਓ ਯਾਰ, ਬਣੀ ਕਿ ਨਹੀਂ?
ਜਿੰਨੇ ਮੈਂਗੋ ਸ਼ੇਕ ਆਪਣੀ ਮਰਜ਼ੀ ਨਾਲ ਖਾਦਾ ਉਹਨਾਂ ਨੇ।
ਇਹ ਚੋਂ ਦਸ ਰੁਪਏ ਦੇ ਭਾ ਨੂੰ ਕੱਢ ਕੇ।
ਰਹਿੰਦਾ ਰਹਿੰਦਾ।
ਪੱਕੀ ਗੱਲ ਆਹ ਤੇ ਗੱਲ ਭਾ ਫਿਰ ਵਧੀਆ ਹੋ ਗਈ ਨਾ, ਫਿਰ ਨਜ਼ਾਰਾ ਆ ਗਿਆ।
ਲਿਓ, ਮੈਂ ਮਸਾ ਖਾਣਾ।
ਓਹ, ਆਹ ਚੀਜ਼ ਵਧੀਆ ਉਦਾਂ ਵੈਸੇ ਬਣਦੀ।
ਵੇਖਣ ਨੂੰ ਸਵਾਦ ਲੱਗਣ ਦੀ।